ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel digital problems ਤੇ। ਅੱਜ ਗੱਲ ਕਰਾਂਗੇ ਦਫ਼ਤਰ Director of School Education Secondary Punjab ਵੱਲੋਂ ਜਾਰੀ ਕੀਤੇ ਪੱਤਰ ਬਾਰੇ। ਇਸ ਪੱਤਰ ਰਾਹੀਂ ਸਿੱਖਿਆ ਵਿਭਾਗ ਨੇ ਟੀਚਰ ਟਰਾਂਸਫਰ ਪਾਲਿਸੀ 2019 ਅਧੀਨ ਬਦਲੀਆਂ ਲਈ ਪ੍ਰਤੀ ਬੇਨਤੀ ਦੀ ਮੰਗ ਕੀਤੀ ਹੈ। ਇਸ ਨੀਤੀ ਅਧੀਨ ਟੀਚਰਸ, ਨਾਨ ਟੀਚਿੰਗ ਸਟਾਫ ਆਪਣੀਆਂ ਬਦਲੀਆਂ ਕਰਵਾ ਸਕਦੇ ਆ। ਬਦਲੀਆਂ ਦੀ ਮਿਤੀ 6/6/2025 ਤੋਂ 13/6/2025 ਰੱਖੀ ਗਈ ਹੈ। ਤੁਸੀਂ ਆਪਣੇ Epunjab School Portal ਤੇ EMPLOYEE ID login ਕਰਕੇ ਆਪਣੀ ਪ੍ਰਤੀ ਬੇਨਤੀ ਦੇ ਸਕਦੇ ਹੋ। ਸਾਰੇ ਵੇਰਵੇ ਕੇਵਲ ਆਨਲਾਈਨ ਹੀ ਭਰੇ ਜਾ ਸਕਦੇ ਆ। ਜਦੋਂ ਤੁਸੀਂ ਆਪਣੀ ਪ੍ਰਤੀ ਬੇਨਤੀ ਦਾਖਲ ਕਰੋਗੇ ਤਾਂ ਤਿੰਨ ਤਰ੍ਹਾਂ ਦੇ ਮੋਡਿਊਲ ਵੇਖਣ ਨੂੰ ਮਿਲਣਗੇ: ਜਨਰਲ ਡਿਟੇਲ, ਰਿਜ਼ਲਟ ਤੇ ਸਰਵਿਸ ਰਿਕਾਰਡ। ਤਿੰਨੇ ਤਰ੍ਹਾਂ ਦੇ ਰਿਜ਼ਲਟ ਬਿਲਕੁਲ ਸਹੀ ਤੇ ਦਰੁਸਤ ਹੋਣੇ ਚਾਹੀਦੇ ਆ। ਇਸ ਤੋਂ ਬਾਅਦ ਤੁਸੀਂ ਅਪਰੂਵ ਡਾਟੇ ਵਾਲਾ ਬਟਨ ਕਲਿੱਕ ਕਰਨਾ ਹੈ ਤੇ ਤੁਹਾਡਾ ਡਾਟਾ ਨੈਕਸਟ ਲੈਵਲ ਤੇ ਚਲਾ ਜਾਵੇਗਾ। ਤਾਂ ਮਿਤੀਆਂ ਦੁਬਾਰਾ ਯਾਦ ਰੱਖਿਓ, 13, ਸੌਰੀ, 6/6/2025 ਤੋਂ 13/6/2025 ਤੱਕ। ਤੁਸੀਂ ਡਾਟਾ ਐਡੀਟਿੰਗ ਇੱਕ ਤੋਂ ਜ਼ਿਆਦਾ ਵਾਰ ਜਾਂ ਕਿੰਨੀ ਵਾਰ ਮਰਜ਼ੀ ਕਰ ਸਕਦੇ ਹੋ, ਪਰ ਹੋ ਸਕੇ ਤਾਂ ਆਪਣਾ ਡਾਟਾ ਸਹੀ ਭਰੋ ਤਾਂ ਜੋ ਤੁਹਾਨੂੰ ਇਸ ਦੀ ਲੋੜ ਨਾ ਪਵੇ। ਅਧੂਰੇ ਤੇ ਗਲਤ ਵੇਰਵੇ ਬਿਲਕੁਲ ਨਾ ਭਰੋ, ਕਿਉਂਕਿ ਇਸ ਨਾਲ ਤੁਹਾਡੀ ਪ੍ਰਤੀ ਬੇਨਤੀ ਰੱਦ ਹੋ ਜਾਵੇਗੀ।